Asees ਦੀ ਐਂਟਰੀ ਹੋ ਗਈ ਜੀ, Asees ਦੀ।
ਚਾਹ ਕੀਤਾ।
ਹਾਂ, ਬਹੁਤ ਨੱਚੇ। ਸਾਡੇ ਜਿੰਨਾ ਭੰਗੜਾ ਕਿਸੇ ਨੇ ਨੀ ਪਾਇਆ। ਕਿੰਨੋਂ ਦਾ ਸ਼ੁਰੂ ਕੀਤਾ ਸੀ ਅਸੀਂ ਤੇ ਕਿੰਨਾ ਚਿਰ ਨੱਚੇ ਅਸੀਂ।
ਕਰਨ ਵੀ ਬੜਾ ਨੱਚਿਆ ਉਹਦੇ ਨਾਲ।
ਹਾਂ, ਕਰਨ, ਸੁੱਖ।
ਕਰਨ ਵੀ ਸ਼ਗਨ ਵਾਲੇ ਦਿਨ।
Asees ਦੀ ਨਿਗਾਹ ਇੱਕ ਥਾਂ ਗੱਡੀ ਹੋਈ ਕਿਤੇ ਨਾ। Asees ਦੀ ਨਿਗਾਹ ਮੈਂ ਇੱਕ ਥਾਂ ਗੱਡੀ।
Asees ਭੋਲੂ ਜਿਹੇ ਨੂੰ ਕੱਪੜੇ ਕਿੰਨੇ ਪਾਏ ਠੰਡ 'ਚ ਤੇ ਭੋਲਾ ਜਿਹਾ।
ਬਹੁਤ ਭੰਗੜਾ ਪਾਇਆ ਵੈਸੇ, ਸਹੀ ਗੱਲ ਜੇ ਇੱਥੇ। ਬੜਾ ਭੰਗੜਾ ਪਾਇਆ ਸੀ ਸਾਰਿਆਂ ਨੇ।
ਆਪਣੇ ਟੱਬਰ ਨੇ ਪੂਰੀ ਰੀਲ ਲਾਈ।
ਬਹੁਤ ਰੀਲ ਲਾਈ ਭੰਗੜਾ ਪਾ ਪਾ ਕੇ।
ਕਰਨ ਦੀ ਐਂਟਰੀ ਹੋ ਗਈ, ਸੁੱਖ ਵੀ ਆ ਗਿਆ ਜੇ।
ਮੰਮੀ ਤੇਰੀ ਵੀ ਨਹੀਂ ਹਟੀ।
ਵਾਹ, ਤੁਹਾਨੂੰ ਇਹ ਦੱਸਣੀ ਆਏ ਬਹੁਤ ਭੰਗੜਾ ਪਾਇਆ ਸਾਰਿਆਂ ਨੇ।
ਅੱਛਾ, ਹਾਂ, ਸਾਹਿਬ।
ਸਾਹਿਬ ਦੇ ਘਰ।
ਆਹੋ।
ਉਹਨੂੰ ਖੀਰੇ ਬੜੇ ਹੀ ਪਸੰਦ ਯਾਰ।
ਅੱਛਾ।
Asees ਵੇ ਵੇਂਦੀ ਸੀ, ਇਹਨੂੰ ਕੁਛ ਨਹੀਂ ਪਤਾ ਉਦੋਂ।
ਹੈੱਡਫੋਨ ਆਈ।
ਵੀ ਇਹਨੂੰ ਡੀਜੇ ਦੀ ਆਵਾਜ਼ ਨਾ ਹੋਰ ਤਰ੍ਹਾਂ ਆਣਾ, ਛੋਟੀ ਆ ਜੇ।
ਵਧੀਆ ਰਿਹਾ ਨਾ, ਜੇ ਨਾ ਲਾਏ ਹੁੰਦੇ ਤੇ ਇਹਨੇ ਰੋਣਾ ਸੀ ਆਵਾਜ਼ ਤੋਂ, ਰੌਲੇ ਤੋਂ। ਇੰਨੇ ਨਾਲ ਇਹਨੇ ਵੈਸੇ
ਟਿਕਣ ਨਹੀਂ ਦੇਣਾ।
ਕਿੱਡੇ ਕਿੱਦਾਂ ਪਾਇਆ। ਨਾਨਕਾ ਮੇਲੇ ਵਿੱਚ ਹੈਗਾ ਨਹੀਂ ਕੋਈ ਮੈਨੂੰ ਲੱਗਦਾ ਇੱਥੇ, ਹੈ ਨਾ?
Asees ਪਤਾ ਨਹੀਂ ਇੱਥੇ ਕਿਹਦੇ ਕੋਲ ਸੀ।
ਆ ਸਾਡੀ ਫੁੱਲ ਫੈਮਿਲੀ ਆ ਗਈ ਪਿਕ। Asees ਤੇ Asees ਦੀ ਭੂਆ ਤੇ Asees ਦੇ ਮੰਮਾ, ਪਾਪਾ, ਦਾਦੂ, ਦਾਦੀ। Asees ਵੱਲ ਦੇਖੋ, ਮੇਰੇ ਗੋਲੇ ਜਿਹੇ ਵੱਲ ਕਿੱਡਾ ਕਿਊਟੀ ਲੱਗਣ ਡਿਆ ਜੇ। ਪਹਿਲਾਂ ਵਾਈਟ ਬਣਿਆ ਸੀ ਸਾਰਾ, ਫਿਰ ਪਿੰਕ ਬਣਾ। ਦਾਦਕਾ ਫੈਮਿਲੀ ਦੀ ਪਿਕ ਹੋਣੀ ਹੈ।
ਤੁਸੀਂ ਵੀ ਚਾਚੂ ਦਾ ਵਿਆਹ ਵੇਖ ਲਓ। ਓਏ ਅਸੀਸ, ਤੁਸੀਂ ਨਹੀਂ ਵੇਖਣ ਦੇ ਚਾਚੂ ਦਾ ਵਿਆਹ? ਨੀ ਅਸੀਸ ਮੇਰਾ ਨਿੱਕਾ ਜਿਹਾ ਸੀ, ਅਸੀਸ ਉਦੋਂ ਸਾਰਾ 5 ਮਹੀਨਿਆਂ ਦਾ ਸੀ, ਕਿੰਨਾ ਛੋਟਾ ਸੀ ਹਨਾ ਅਸੀਸ? ਸੁਣਿਓ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਆਪਾਂ ਉੱਠ ਕੇ ਤਿਆਰ ਹੋ ਕੇ ਤੇ ਵਾਪਸੀਆਂ ਪਾ ਲੀਆਂ ਜੀ ਘਰਾਂ ਨੂੰ।
ਆਲੂ ਵਾਲੇ ਪਰੌਂਠੇ ਖਾ ਕੇ।
ਹਾਂ, ਆਲੂ ਵਾਲੇ ਪਰੌਂਠੇ ਖਾ ਕੇ ਦੋ ਦੋ।
ਸਹੀ ਗੱਲ ਆ।
ਸਵਾਦ ਹੋਣਾ ਹੈ, ਬਹੁਤ ਸਵਾਦ ਹੈ।
ਬਹੁਤ ਸਵਾਦ ਸੀ।
ਲੂਣ ਮਿਰਚ ਮਸਾਲਾ ਪੂਰਾ ਘੈਂਟ ਹੈ।
ਤੇ ਆ ਜਿਹੜਾ ਅਸੀਸ ਆਪਣੀ ਸੀਟ ਤੇ ਬਹਿ ਗਿਆ ਮੇਰਾ ਪੁੱਤੂ। ਤੁਸੀਂ ਵੀ ਸਤਿ ਸ਼੍ਰੀ ਅਕਾਲ ਕਰ ਦਿਓ ਸਾਰਿਆਂ ਨੂੰ।
ਹਾਂ, ਸੀਟ ਤੇ ਬਹਿ ਗਿਆ।
ਕਹੋ ਅਸੀਂ ਆਪਣੇ ਘਰੇ ਚੱਲੇ ਆ, ਆਪਣੇ ਦਾਦੂ ਜੀ ਕੋ, ਦਾਦੀ ਮੰਮਾ ਕੋ, ਹਨਾ ਅਸੀਸ? ਸੁਣਿਓ, ਅਸੀਸ ਤੇ ਬਸ ਅੱਗੇ ਵੇਂਦਾ ਆ। ਰਾਤ ਅਸੀਂ ਬਹੁਤ ਟਾਈਮ ਤੱਕ ਵੇਂਦੇ ਰਹੇ ਵਿਆਹ ਦੀ ਮੂਵੀ ਤੇ ਫਿਰ ਲੇਟ ਹੀ ਹੋ ਗਏ ਤੇ ਕਿੰਨੀ ਲੇਟ ਸੁੱਤੇ, ਫਿਰ ਸਵੇਰੇ ਵੀ ਥੋੜਾ ਲੇਟ ਹੀ ਉੱਠੇ ਆ ਤੇ ਉੱਠਦਿਆਂ ਹੀ ਬਸ ਫਿਰ ਕਰ ਲਈ ਤਿਆਰੀ ਕਿ ਚੱਲੀਏ ਘਰ ਨੂੰ।
ਸਹੀ ਗੱਲ। ਸੀਸ ਬੜਾ ਸੋਹਣਾ ਲੱਗੀ ਜਾਣ ਡਿਆ ਏ ਵਿਆਹ 'ਚ।
ਹਾਂਜੀ, ਆਹੋ, ਬਹੁਤ ਨਿੱਕੂ ਨਿੱਕੂ ਜਿਹਾ, ਨਿੱਕਾ ਜਿਹਾ ਕਾਕਾ ਸੀ ਮੇਰੇ।
ਹਾਂ, ਨਿੱਕੂ ਜਿਹਾ।
ਅਸੀਸ ਨੇ ਵੱਡੇ ਹੋ ਕੇ ਪੁੱਛਿਆ ਕਰਨਾ, ਮੰਮਾ ਮੈਂ ਇੰਨਾ ਛੋਟਾ ਸੀ ਚਾਚੂ ਦੇ ਵਿਆਹ ਤੇ, ਹਨਾ ਅਸੀਸ? ਕਿੱਧਰ ਵੇਖਦੇ ਪਏ ਹੋ? ਸੁਣਿਓ, ਸੁਣਿਓ, ਇੱਧਰ ਦੇਖਦੇ ਆ।
ਆਪਨ ਚੱਪਨ ਜਪਮ ਆਪੰ ਬਪਮ ਬਪਮ।
ਸੁਣੇ, ਓਏ ਸੁਣੇ, ਸੁਣੇ, ਕਿੱਧਰ ਇੰਨਾ ਸੀਰੀਅਸ ਹੋ ਕੇ ਵੇਖਦਾ ਆ? ਹਾਏ ਹਾਏ, ਇਹ ਕੀ, ਇਹ ਕੀ? ਸਾਰਿਆਂ ਨੂੰ ਕਹੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਨੇ ਤੁਹਾਡੇ ਸਾਰਿਆਂ ਦੇ? ਠੀਕ ਹੋ? ਪੁੱਛੀ ਜਾਂਦਾ ਆ ਪੁੱਤ, ਹਾਲ ਚਾਲ ਪੁੱਛ ਲਓ। ਕਹੋ ਮੇਰੇ ਤੇ ਬਹੁਤ ਸੋਹਣੇ ਆ, ਮੈਂ ਤੇ ਨਹਾਈ ਨੂਈ ਖਾ ਕੇ, ਤਿਆਰ ਹੋ ਕੇ, ਫੁਲਕਾ ਖਾ ਕੇ ਆ ਗਿਆ ਜੇ। ਓਏ ਓਏ ਓਏ, ਅੱਗੇ ਨਾ ਡਿੱਗ ਜੇ ਮੁੱਤੇ। ਹਾਏ ਹਾਏ। ਚਲੋ ਜੀ, ਅਸੀਂ ਆ ਗਏ ਬਾਬਾ ਜੀ ਤੇ। ਸੀਸ ਬਾਬਾ ਜੀ ਤੇ ਪਹੁੰਚ ਗਏ। ਮੇਰਾ ਪੁੱਤ ਵਾਹਿਗੁਰੂ ਕਰੂਗਾ। ਵੇਖਦੀ ਜੀ, ਵੇਖੋ ਤੇ। ਚਲੋ ਜੀ, ਬਾਬਾ ਜੀ ਦੇ ਆ ਗਏ। ਵਾਹਿਗੁਰੂ ਜੀ। ਕਿੱਦਾਂ ਮੱਥਾ ਟੇਕਣਾ ਮੇਰੇ ਪੁੱਤ ਨੇ? ਵਾਹਿਗੁਰੂ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸੁਣਿਓ, ਗਰਮੀ ਕਿੰਨੀ ਹੋ ਗਈ ਨਾ।
ਗਰਮੀ ਬੜੀ ਇੱਥੇ ਸ਼ਾਮ। ਸੀਸ ਬਾਬਾ ਜੀ ਦੇ ਆ ਗਿਆ ਈ ਓਏ। ਬਹੁਤ ਜ਼ਿਆਦਾ ਗਰਮੀ ਹੈ। ਸੀਸ ਨੂੰ ਵੇਖ ਤੁਰਨ ਦੀ ਕਿੰਨੀ ਖੁਸ਼ੀ ਆ ਵੀ ਤੁਰ ਕੇ ਜਾਣਾ ਨਾ। ਸੀਸ, ਓਏ ਸੀਸ, ਚੱਕ ਗਏ। ਬਾਬਾ ਜੀ ਦੇ ਆਇਆ ਆ।
ਹਾਂ, ਸੱਚੀ।
ਵਾਹਿਗੁਰੂ ਜੀ, ਸਾਨੂੰ ਤਾਂ ਆਲੂ ਵਾਲੇ ਪਰੌਂਠੇ ਸੁਸਤੀ ਪਾਤੀ।
ਸਹੀ ਗੱਲ ਆ। ਮੈਂ ਤਾਈਓ ਨਹੀਂ ਖਾਂਦੇ ਆਲੂ ਵਾਲੇ ਪਰੌਂਠੇ ਤੇ। ਮੈਂ ਤਾਈਓ ਤੁਹਾਨੂੰ ਆਖਣ ਡਿਆ ਆਲੂ ਵਾਲੇ ਪਰੌਂਠੇ ਰਹਿਣ ਦੀਏ, ਬਾਅਦ 'ਚ ਸੁਸਤੀ ਬੜੀ ਪੈਂਦੀ। ਮੈਂ ਤਾਂ ਗੱਡੀ ਚਲਾਉਣੀ, ਤੁਸੀਂ ਤੇ ਲਾਗੇ ਬੈਠੇ ਹੁੰਦੇ ਜੇ।
ਮੈਨੂੰ ਤਾਂ ਵੀ ਪੈ ਗਈ ਲੱਗ ਬਹਿ ਗਏ।
ਤੇ ਮੈਨੂੰ ਜਿਹੜੇ ਮੇਰੇ ਵਰਗੇ ਨੂੰ ਗੱਡੀ ਚਲਾਉਣੀ ਪੈਣੀ, ਉਹਦਾ ਤੇ ਔਖਾ ਹੀ ਆ।
ਮੈਨੂੰ ਆਪਣੀ ਪੈ ਗਈ ਤੇ ਕਰਨਾ ਕੀ।
ਹਾਂ,
ਚਲੋ ਠੀਕ।
ਮੈਂ ਉਹ ਪੀ ਲਓ ਮੰਮਾ, ਉਹ ਪੀ ਲਓ, ਫੇਰ ਚੱਲ ਜਿਓ। ਉਹ ਪੀ ਲਓ ਨਾ, ਫੇਰ ਚੱਲ ਜਿਓ। ਨਹੀਂ ਪੀਣੇ ਹੁਣ ਚਲੋ। ਬੜਾ ਚਾਅ ਗੁਰਦੁਆਰਾ ਸਾਹਿਬ ਦਾ ਵੀ ਗੁਰਦੁਆਰੇ ਸਾਹਿਬ ਨੂੰ ਚਲੋ, ਹੋਰ ਨਹੀਂ ਕਿਤੇ ਜਾਣਾ, ਇੰਨਾ ਚਾਅ ਆ।
ਕਹਿੰਦੀ ਪਾਣੀ ਵੀ ਨਾ ਪੀਓ ਤੇ ਚਲੋ।
ਲੈ ਗੱਡੀ ਅੱਗੇ ਤੱਕ ਲਾਈ ਦੀ ਆ ਪਹਿਲੇ।
ਅਸੀਸ।
ਕਹਿੰਦੀਆਂ ਹੁੰਦੀਆਂ ਫਿਸ ਕਿੱਦਾਂ ਖਾਂਦੀ ਆ, ਫਿਸ ਖਾਂਦੀ, ਫਿਸ ਕਿੱਦਾਂ ਖਾਂਦੀ ਆ, ਫਿਸ ਖਾ ਲੈਂਦੀ। ਵਾਰ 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 ਵਾਰ। ਸ਼ੇਰ ਰੋਂਦਾ ਹੁੰਦਾ ਗੁਰਦੁਆਰਾ ਸਾਹਿਬ ਦੇ ਅੰਦਰ ਨਹੀਂ ਜਾ ਕੇ ਲੈ ਕੇ ਜਾਂਦੇ ਤੇ।
ਹਾਂਜੀ।
ਚੋ ਚੱਲੀਏ ਤੇ
ਅਸੀਸ, ਪਿੱਛੇ ਵੇਖੋ ਕਿੰਨੀਆਂ ਸੋਹਣੇ ਆਹ ਫਿਸ਼ ਹੈਗੀਆਂ।
ਚੱਲੀਏ ਹੁਣ ਤੇ ਫਿਸਾਂ ਤੋਂ ਵੇਖੀ ਜਾਣੀਆਂ ਹੁਣ ਆਪਾਂ।
ਦੇਖਦੀ ਜੇ, ਦੇਖਦੀ ਜੇ। ਕੀ ਕਹਿੰਦੇ ਜੇ?
ਮੈਂ ਇਹ ਵੀ ਕੋਈ ਚੰਗਾ ਮਟੀਰੀਅਲ ਹੀ ਲਾਇਆ ਤੇਰੇ ਵਾਲੇ ਫੋਨ ਨੂੰ ਐਪਲ ਵਾਲਿਆਂ ਨੇ, ਨਹੀਂ ਤੇ ਜਿੰਨੀ ਵਾਰੀ ਡਿੱਗਾ ਨਾ ਤੇ ਜਿੱਥੇ ਜਿੱਥੇ ਡਿੱਗਾ ਵਾ, ਹੁਣ ਨੂੰ ਦੂਜਾ ਕੋਈ ਫੋਨ ਹੁੰਦਾ ਤੇ ਕਬਾੜ 'ਚ ਵਿਕ ਜਾਣਾ ਸੀ।
ਸਹੀ ਗੱਲ, ਇੰਨੀ ਜ਼ੋਰ ਦੀ ਡਿੱਗਦਾ ਨਾ।
ਹਾਂ,
ਅਸੀਸ, ਤੁਸੀਂ ਕਹੋ ਮੈਂ ਪਾਪਾ ਜਿੱਡਾ ਹੋ ਗਿਆ, ਪਾਪਾ ਤੁਹਾਡੇ ਜਿੱਡਾ ਹੋ ਗਿਆ ਜੇ।
ਪਾਪਾ ਜਿੱਦਾਂ ਹੋ ਗਿਆ ਆ ਸ਼ੀਸ਼ ਤੇ ਹੁਣ ਸ਼ੀਸ਼ ਨੇ ਵੱਡਾ ਹੋ ਗਿਆ, ਗੱਭਰੂ ਹੋ ਗਿਆ ਆ। ਹੁਣ ਇਹਨੇ ਕਿਹਾ ਕਰਨਾ, ਪਾਪਾ ਜੀ ਗੱਡੀ ਮੈਂ ਚਾਹੂੰਗਾ, ਤੁਸੀਂ ਲਾਗੇ ਬਹਿ ਜਾਓ ਤੇ ਤੁਸੀਂ ਮੈਨੂੰ ਟੋਕਿਓ ਨਾ ਗੱਡੀ ਚਲਾਉਣ ਤੋਂ। ਤੇ ਇਦਾਂ ਹੀ ਅਸੀਂ ਦਾਦਾ ਨਹੀਂ ਓਏ ਦਾਦੇ ਦਾਦੇ ਮੇਰੇ ਪੂਰੀ ਮੁੰਨਿਆ।
ਪੂਰੀ ਗਰਮੀ ਜੂਨ ਮਹੀਨੇ ਵਾਲੀ ਲੱਗਣ ਡਈ ਹੈ ਨਾ।
ਹਾਂ, ਇੰਨੀ ਗਰਮੀ ਜਿੰਨੇ ਮੀਂਹ ਪਿਆ, ਵੈਸੇ ਮੈਨੂੰ ਹੈ ਹੀ ਨਹੀਂ ਉਮੀਦ ਇਸ ਮਹੀਨੇ ਦੇ ਵਿੱਚ ਇੰਨੀ ਗਰਮੀ ਪਊਗੀ, ਪਰ ਉਹ ਹੱਦੋਂ ਜ਼ਿਆਦਾ ਜਿੱਦਾਂ ਕਹਿ ਦਈਏ ਗਰਮੀ, ਹਾਂ ਜ਼ਿਆਦਾ ਹੀ ਹੋ ਗਈ ਗਰਮੀ।
ਸਹੀ ਗੱਲ, ਬਹੁਤ ਜ਼ਿਆਦਾ ਐ ਜੂਨ ਮਹੀਨੇ ਵਾਲੀ ਫੀਲਿੰਗ ਆਉਂਦੀ ਹੈ ਗਰਮੀ ਦੁਪਹਿਰ ਜੀ ਨੂੰ। ਥੋੜੀ ਠੰਡਾ ਠੰਡਾ ਜੂਸ ਪੀ ਲਈਏ ਮੌਸਮੀ ਦਾ।
ਬਾਕੀ ਠੀਕ ਆ, ਹਾਂ ਅਸੀਂ ਆਖਿਆ ਵੀ ਮਸੰਮੀਆਂ ਲਈਆਂ, ਮੈਂ ਕਿਹਾ ਚਲੋ ਔਰੰਜ ਜੂਸ ਪੀਏ।
ਮੌਸਮੀ ਦਾ ਜੂਸ ਆ, ਔਰੰਜ ਜੂਸ ਥੋੜੀ ਹੈ।
ਅੱਛਾ, ਮਸੰਮੀ ਦਾ ਤੇ ਔਰੰਜ ਦਾ ਵੱਖੋ ਵੱਖਰਾ ਹੁੰਦਾ ਵਾ।
ਯੈਸ।
ਮੈਂ ਕਿਹਾ ਮੈਨੂੰ ਇਹ ਅੱਜ ਪਤਾ ਲੱਗਾ ਜੀ
ਲੈ ਲਓ।
ਕੀ ਆਪਣੇ ਰਾਹ ਤੇ ਆ ਗਏ ਆ ਤੇ ਵਾਪਸੀ ਹੋ ਗਈ ਆ ਘਰ ਨੂੰ।
ਪਰ ਜਿਹੜੇ ਆਲੂ ਵਾਲੇ ਪਰੌਂਠੇ ਖਾ ਕੇ ਆਏ ਆ, ਉਹਨਾਂ ਨੇ ਬਹੁਤ ਜ਼ਿਆਦਾ ਹੀ ਦਲਿੱਦਰ ਪਾਇਆ।
ਓਏ ਹੋਏ ਹੋਏ, ਵਾਕਈ ਜ਼ਿਆਦਾ ਦਲਿੱਦਰ ਪਾਤਾ ਹੈ
ਹੁਣ ਅਸੀਂ ਜਾਂਦੇ ਆ ਚਾਹ ਪੀਣੀ ਘਰ। ਅਸੀਂ ਘਰ ਫੋਨ ਲਾਤਾ, ਮੰਮੀ ਸਾਡੇ ਲਈ ਥੋੜੀ ਥੋੜੀ ਚਾਹ ਬਣਾ ਦਿਓ, ਸਾਨੂੰ ਆਉਂਦੀ ਨੀਂਦ ਬਹੁਤ, ਅਸੀਂ ਸੌਣਾ ਨਹੀਂ, ਅਸੀਂ ਚਾਹ ਪੀਣੀ ਆ ਬਸ।
ਵੀ ਚਾਹ ਪੀਣੀ। ਸਹੀ ਆ।
ਸਾਡੀ ਭੈਣੇ Asees ਨੂੰ ਵੀ ਆਲੂ ਵਾਲੀ ਰੋਟੀ ਦਾ ਅਸਰ ਹੋ ਗਿਆ, ਖਾਧੀ ਤਾਂ ਹੈਗੀ ਨਹੀਂ ਵੀ ਸੌਂ ਗਈ ਰਸਤੇ 'ਚ।
ਹਾਂ, ਇਹ ਵੀ ਸੌਣ ਡਈ।
ਹੁਣੇ ਉੱਠੀ ਏ।
ਇਹਨੇ ਆਪਦੀ ਨੀਂਦ ਪੂਰੀ ਕਰ ਲਈ ਫੇਰ। ਬਾਕੀ Asees ਨੇ ਵੇਖਿਓ ਦਾਦੂ ਵੱਲ ਵੇਖ ਕੇ ਕਿੱਦਾਂ ਐ ਭੰਗੜੇ ਪਾਉਣੇ ਨੇ ਵੀ ਮੈਂ ਘਰੇ ਆ ਗਿਆ।
ਪੈਨ ਦੇ ਵੇਖੋ ਕਿੱਡੀ ਭਾਅ ਦੀ ਬਣਾਈ ਇਹਨੇ।
ਬਾਕੀ ਇਹਨੂੰ ਸਾਰਾ ਪਤਾ ਲੱਗਣ ਦਿਆ ਵਾ, ਇਹਨੂੰ ਪਛਾਣ ਆ ਸੜਕ ਦੀ ਸਾਰਾ ਵੀ ਹਾਂ ਅਸੀਂ ਘਰੇ ਚੱਲੇ ਹੁਣ। ਤੇ ਬਾਕੀ ਚਲੋ ਮਿਲਦੇ ਆ ਘਰੇ ਜਾ ਕੇ।
ਕਿੱਥੇ ਪਾਪਾ? ਕਹਿੰਦੀ ਪਾਪਾ।
ਆਓ ਦਾਦੂ ਕੋਲ ਚੱਲੀਏ, ਆਜੋ ਘਰੇ ਆ ਗਏ ਆਪਾਂ।
ਚਲੋ ਹਾਂਜੀ, ਚਲੋ ਪਾਪਾ ਜੀ।
ਹਾਂ, ਦਾਦੂ ਜੀ ਕੋਲ ਚੱਲੀਏ, ਆਜੋ ਆਜੋ ਦਾਦੂ ਜੀ ਕੋਲ ਚੱਲੀਏ।
ਓਏ ਸ਼ਾਬਾਸ਼।
ਦਾਦੂ ਜੀ ਕਹਿੰਦੇ ਆ ਹਾਂਜੀ।
ਚਾਬੀ ਲਾ ਲਈ ਗੱਡੀ ਦੀ?
ਸ਼ੀਸ਼ ਕਿੱਥੇ ਆ? ਸ਼ੀਸ਼ ਕਿੱਥੇ ਆ? ਦਾਦੂ ਜੀ ਕਹਿੰਦੇ ਆ
ਅਸੀਂ ਪਹੁੰਚ ਗਏ ਹਾਂ ਘਰੇ।
ਘਰੇ ਆ ਗਏ, ਤੁਸੀਂ ਘਰੇ ਆ ਗਏ, ਘਰੇ ਆ ਗਏ,
ਕੀ ਕਹਿੰਦੇ?
ਤੁਸੀਂ ਘਰੇ ਆ ਕੇ ਗੱਲਾਂ ਕਰਨ ਡਏ ਸੀ, ਘਰੇ ਆ ਕੇ ਗੱਲਾਂ ਕਰਨ ਡਏ ਪਏ ਹੁਣ।
ਇਹ ਵੀ ਘਰੇ ਖੁਸ਼ ਰਹਿੰਦੀ ਮੈਡਮ ਸਾਡੀ। ਇੱਧਰ ਕੌਣ ਹੈ?
ਉਹ
ਸਰਦਾਰ ਮੇਰਾ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਬਾਬਾ ਸਤਿ ਸ਼੍ਰੀ ਅਕਾਲ।
ਦਾਦੂ ਦਾਦੂ
ਓਏ ਸਰਦਾਰ, ਓਏ ਤੂੰ ਕਿੱਥੇ ਰਿਹਾ ਸੀ ਓਏ? ਹੈਂ ਹੈਂ ਓਏ ਓਏ ਸਾਡੇ ਲਾਲ, ਤੂੰ ਦਾਦੂ ਨੂੰ ਯਾਦ ਨਹੀਂ ਕੀਤਾ ਓਏ? ਐ ਤੇ ਦਵਾ ਦਵ ਭੱਜ ਲਓ ਹੈਂ, ਤੇ ਦਾਦੂ ਯਾਦ ਆਇਆ ਹੀ ਨਹੀਂ?
ਪੈਨ ਫੜ ਲਓ।
ਦਵਾ ਦਵ ਹੈਂ, ਦਵਾ ਦਵ ਬਹਿ ਜਾਓ ਉੱਥੇ ਟੇਬਲ ਦੇ ਉੱਤੇ, ਇੱਥੇ ਰੱਖ। ਚਲੋ ਜੀ, ਫੜ ਲਓ ਦਵਾ ਦਵ ਪੈਨ ਤੇ ਮਾਰੋ ਲੀਕਾਂ, ਤੇ ਚਲੋ ਮਾਰੋ ਲੀਕਾਂ ਇੱਥੇ, ਮਾਰੋ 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 ਹੈਂ, ਮਾਰੋ
ਆਹ ਵੇਖੋ ਕੀ ਹਾਲ ਕੀਤਾ। ਚਲੋ ਚੱਲੀਏ ਉੱਪਰ। ਚਲੋ ਹੁੰਦੀ ਫਿਰ 10 ਮਿੰਟ ਖੇਡ ਕੇ ਆ ਜਿਓ ਹੁਣ।
ਖੁਸ਼ੀ ਚਿਹਰੇ ਤੇ ਘਰੇ ਹੀ ਆ।
ਹੈਂ।
ਹਾਂ ਦਸ ਆ ਜਾਓ, ਆ ਜਾਓ, ਆ ਗਏ ਆ।
ਹਾਂਜੀ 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 ਹਾਂਜੀ, ਆ ਗਏ ਆ ਗਏ ਆ ਗਏ ਆ ਗਏ।
ਤੁਹਾਨੂੰ ਮੈਂ ਆਈ ਜੇ। ਚਲੋ ਆ ਗਏ। ਕੱਲ ਦੀ ਗੱਡੀ ਵਿਛੜੀ ਸਾਡੇ ਉਹਨੂੰ। ਚਲ ਆ ਜਾਓ, ਸ਼ੈਡੋ ਨਾਲ ਆ ਜਾਓ।
ਓਏ ਆ ਗਏ ਆ ਗਏ ਆ, ਚੱਲ ਚਲੋ ਚੱਲੀਏ, ਆ ਜਾਓ।
ਸ਼ੈਡੋ ਆ ਜਾਓ।
ਮੈਂ ਕੁੱਤੇ ਵੀ ਮਿਸ ਕਰਦੇ ਤੁਹਾਨੂੰ ਫਿਰ।
ਤੇ ਹੋਰ
ਹੋਰ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਖਬਰਾਂ ਲੱਗ ਵੇ?
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ, ਕੈਸਾ ਹੈ?
ਮੈਂ ਠੀਕ ਠਾਕ ਹੈ ਜੀ। ਮੈਂ ਦਰਬਾਰ ਸਾਹਿਬ ਦਾ ਸੁਣ ਰਹੀ ਸੀ।
ਹਾਂ ਵਧੀਆ, ਘਰ ਆ ਗਏ ਲੱਗਦਾ ਈ ਬਾਬੇ।
ਗਰਮੀ ਲੱਗਦੀ ਬਾਹਰ।
ਹਾਂ, ਅਜੇ ਦਿਲ ਲੱਗਦੇ ਆ, ਬਹੁਤ ਦਿਲ
ਹਾਂ,
ਮੰਮੀ ਬਹੁਤੀ ਲੱਗਦੀ ਗਰਮੀ ਐ, ਲੱਗਣ ਡਿਆ ਜਿੱਦਾਂ ਜੂਨ ਮਹੀਨੇ ਆ ਨਹੀਂ ਹੁੰਦਾ।
ਲੱਗਦਾ ਬਾਹਰ। ਹਾਂ ਹਾਂ, ਇੱਥੋਂ ਕੱਪੜੇ ਸੁੱਕਣੇ ਪਾਉਣ ਜਾਓ ਜਾਂ ਕੋਈ ਵੈਸੇ ਕੰਮ ਜਾਓ, ਬਾਹਰ ਗਰਮੀ ਲੱਗਦੀ ਆ।
Asees ਨੇ ਆਉਂਦੇ ਲਾ ਦੇਣੇ ਇੱਧਰ ਕੋ ਮੰਮੀ ਨੇ ਸਜਾ ਕੇ ਰੱਖੇ ਕਿਦਾਂ। ਉਹ ਥੱਲੇ ਪਾਪਾ ਕੋਲ ਬਹਿ ਗਈ, ਆਪਣਾ ਲੈ ਗਿਆ ਸਾਰਾ ਕੁਛ।
ਹੋਰ ਆਹ ਤੇ ਫਿਰ ਕੀ ਕਰਾਂ, ਮੈਂ ਕਿਹਾ ਮੈਂ ਉਹ ਥੱਲੇ ਰਹਿ ਗਈ ਆ।
ਆਹੋ ਪਾਪਾ ਕੋਲ
ਥੱਲੇ ਪਾਪਾ ਕੋਲ ਬਹਿ ਗਈ ਆ।
ਲੈ, ਅੱਛਾ ਅੱਛਾ, ਚੱਲ ਕੋਈ ਨਹੀਂ, ਆ ਜਾਂਦੇ।
ਆ ਜਾਂਦੀ, 10 ਮਿੰਟ ਖੇਡ ਗਿਆ ਹੁਣ। ਮਿਸ ਕਰਨ ਦੀ ਸੀ ਨਾ ਆਪਣਾ ਸਾਰਾ ਕੁਝ ਕਹਿੰਦਾ।
ਦਾਦਾ ਵੀ ਆ ਜਾਂਦਾ, ਵੀ ਆ ਜਾਂਦੇ ਆ।
ਹਾਂ
ਹਾਂ, ਤੇ ਖਾਲੀ ਖਾਲੀ ਲੱਗਣ ਡਿਆ ਸੀ ਤੇ ਫਿਰ ਕੀ ਕਰਦੇ
ਚਾਹ ਬਣਾਈ ਆ?
ਬਸ ਫਿਰ ਭਰਤਾ ਜੇ।
ਖਿਡੌਣੇ ਤਾਂ ਦਾਣੇ। ਲੈ ਦੱਸ, ਤੁਹਾਨੂੰ ਗੁਆਂਢੇ ਵਾਲਿਆਂ ਨੇ ਚਾਹ ਨਹੀਂ ਪਈ ਵੀ?
ਉਹ ਯਾਰ ਚਾਹ ਪਿਆਈ ਆ ਪਰ ਸਾਡਾ
ਇੱਕ ਪਾਸੇ ਮਾਮੀ, ਇੱਕ ਪਾਸੇ ਵਿਚੋਲੇ, ਇੱਕ ਪਾਸੇ ਉਹਦੀ ਦੀਦੀ ਤੇ ਜੀਜਾ,
ਆਹੋ ਤਿੰਨ ਦਿਨ ਸਾਡੇ ਰਿਸ਼ਤੇ,
ਤਿੰਨ ਰਿਸ਼ਤੇਦਾਰ ਤੇ ਅਜੇ ਵੀ ਅਜੇ ਵੀ ਚਾਹ।
ਤਿੰਨ ਦਿਨ ਰਿਸ਼ਤੇ।
ਪਰ ਜਿਹੜੀ ਚਾਹ ਘਰ ਦੀ ਪੀਣ ਹੋ ਰਹੇ ਆ ਨਾ, ਉਹ ਫਿਰ ਤੈਨੂੰ ਪਤਾ ਉਹ ਫੀਲ ਜੀ।
ਉਹ ਬਿੱਲੂ ਵਾਂਗੂ, ਬਿੱਲੂ ਨੇ ਜਿੱਥੋਂ ਮਰਜ਼ੀ ਚਾਹ ਪੀਣੀ ਪਰ ਘਰ ਦੀ ਪੀਣੀ ਪੀਣੀ ਆ।
ਸਹੀ ਗੱਲ।
ਬਣੀ ਆ ਜੀ, ਪੀਓ।
ਚਲੋ ਪੀਓ।
ਚਲੋ।
ਆਈ ਉਹ ਹਾਂਡੀ ਨਹੀਂ ਦੇਖ ਕੇ ਆਈ ਹੈ। ਹਾਂ, ਇਹਨੂੰ ਕੀ ਕਰਾਂ ਤੇ ਕੀ ਕਰਾਂ ਇਹਨਾਂ ਨੂੰ? ਪਾਣੀ ਪੀਣਾ ਹੈ? ਅੱਛਾ, ਉਹ ਆ ਤੇ ਲਿਆ।
ਨਹੀਂ, ਫੋਨ ਨਹੀਂ ਲੈਣਾ, ਬਹੁਤ ਉਦਰੀ ਪਈ ਦਾਦੀ ਦੇ ਫੋਨ ਕੋਲੋਂ। ਨਹੀਂ ਸੋਨੇ।
ਕੀ ਲੈਣਾ ਕੀ? ਅੱਛਾ, ਵੇਖੋ ਉਧਰੀ ਪਈ ਕਿਤੇ।
ਨੋ ਦਾਦੀ ਨੋ ਕੋ ਦਾਦੀ ਅਮਾ ਨੋ ਨੋ ਇਸ ਨੋ।
ਕੱਲ ਦਾ ਉਤਰਿਆ ਸੀ ਤੂੰ ਇਹਦੇ ਕੋਲੋਂ। ਆਏ ਮੈਂ ਬਾਜਾਂ, ਇਹ ਮੈਂ ਬਾਜਾਂ, ਉਧਰਿਆ ਸੀ ਤੂੰ। ਉਹ ਖਿਡੌਣੇ ਵੇਖੋ ਮੈਂ ਕਿੰਨੇ ਰੱਖੇ ਤੁਹਾਡੇ, ਉਹ ਕਿੰਨੇ ਖਿਡੌਣੇ ਰੱਖੇ ਤੁਹਾਡੇ, ਕਿੰਨੇ ਖਿਡੌਣੇ ਰੱਖੇ ਤੁਹਾਡੇ ਮੈਂ, ਹੈ? ਤੇ ਤੁਸੀਂ ਇੰਨੇ ਗੰਦੇ ਕੰਮ ਕਰਨ ਲੱਗ ਗਏ ਆਣ ਕੇ ਆਉਂਦੇ ਹੀ, ਹੈ? ਆਉਂਦੇ ਹੀ ਆਉਂਦੇ ਹੀ ਆਉਂਦੇ ਹੀ, ਆਉਂਦੇ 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 ਗੰਦੇ ਕੰਮ ਕਰਨ ਲੱਗ ਗਏ। ਚੂੰਦੇ ਨਹੀਂ ਆਂਦੇ, ਚੂੰਦੇ ਨਹੀਂ ਆਂਦੇ, ਚੂੰਦੇ ਨਹੀਂ ਆਂਦੇ, ਚੂੰਦੇ।
ਹਾਂਜੀ ਬਲ ਮਿਲਾਓ ਦਾਦੂ ਹੁਣਾਂ ਨੂੰ, ਉਧਰ ਵਾਲੇ ਦਾਦੂ ਨੂੰ, ਦਾਦੀ ਨੂੰ, ਸਾਰਿਆਂ ਨੂੰ ਮਿਲ ਕੇ ਆਓ। ਭਾਜੋ, ਡਿੱਗ ਨਾ ਜਾਇਓ ਸੋਹਣੇ। ਅਸੀਸ ਨਾ ਪੁੱਤ, ਇੱਧਰ ਨਾ ਹੱਥ ਨਾ ਪਾਇਓ। ਕਿੱਥੇ ਚੱਲੇ ਹੋ? ਵੇਖੋ ਮਿੱਟੀ ਸੁੱਟਦੀ ਗਮਲੇ 'ਚ। ਕਿੱਥੇ ਅਸੀਸ ਕਿੱਥੇ ਚੱਲਿਆ ਆ? ਹੁਣ ਫੇਰ ਵੇਲਾ ਫੇਰ ਲਿਬੜ ਚੱਲਿਆ ਸੋਹਣੇ। ਨਹੀਂ ਪੁੱਤ, ਕੱਪੜੇ ਨਹੀਂ ਖਰਾਬ ਕਰਨੇ ਅਸੀਂ। ਤੁਸੀਂ ਨਾ ਕੱਪੜੇ ਨਹੀਂ ਖਰਾਬ ਕਰਨੇ। ਦਾਦੂ ਜੀ ਆਉਣ ਲੱਗੇ ਲੈਣ। ਦਾਦੂ ਕਹਿੰਦੇ ਮੈਂ ਲੈ ਜਾਣਾ ਸੀ। ਤੇਰੇ ਬੂਹਾ ਖੋਲਣ ਆ ਗਈ ਜੀ ਉਸੇ ਲੱਗੇ ਦਾਦੂ ਆ ਗਏ ਲੈਣ ਮੈਨੂੰ। ਰੁਕ ਜਾਓ ਹੁਣ, ਦਾਦੂ ਨੂੰ ਪਾਣੀ ਪੀ ਲੈਣ ਤੋਂ ਫੇਰ ਜਾਇਓ।
ਮੰਮ ਪੀ ਲਈਏ, ਮੰਮ ਪੀ ਲਈਏ, ਮੰਮ ਪੀ ਲਈਏ ਆਪਾਂ ਮੰਮ।
ਕਿਹੜੀਆਂ ਸੋਚਾਂ 'ਚ ਪਿਆ ਆ?
ਕਿੱਥੇ ਜਾਣਾ ਵਾ? ਨਿੱਕੇ ਦਾਦੂ ਜਾਣਾ?
ਆ ਲਓ ਪਾਪਾ। ਆਹੋ, ਜਾ ਘੁੰਮ ਆਓ, ਦਾਦੂ ਨੂੰ ਮਿਲ ਆਓ।
ਨਿੱਕੇ ਦਾਦੂ, ਨਿੱਕੇ ਦਾਦੂ।
ਨਾ ਉਹਨੂੰ ਬਸ ਜਾਣਦਾ ਹੀ ਆ ਤੇ।
ਮੰਮ ਪੀ ਲਓ, ਮੰਮ ਪੀ ਲਓ, ਥੋੜਾ ਮੰਮ ਪੀ ਲਓ।
ਹਮ।